ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi. ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਗੁਰਪ੍ਰਤਾਪ ਸਿੰਘ ਵਡਾਲਾ ਜਿਨ੍ਹਾਂ ਨੂੰ ਫਰੀਦਕੋਟ ਦੇ ਵਿੱਚ ਅਬਜ਼ਰਵਰ ਨਿਯੁਕਤ ਕੀਤਾ ਗਿਆ ਸੀ, ਕਹਿੰਦੇ ਵੀ ਤੁਸੀਂ ਫਰੀਦਕੋਟ ਜਾਓ ਤੇ ਉੱਥੇ ਭਰਤੀ ਪ੍ਰਕਿਰਿਆ ਵੇਖੋ ਅਕਾਲੀ ਦਲ ਦੀ, ਉਹਨਾਂ ਕੋਰੀ ਨਾਂਹ ਕਰ ਦਿੱਤੀ ਹੈ। ਕਹਿੰਦੇ ਦਰਅਸਲ ਜਿਹੜੀ 7 ਮੈਂਬਰੀ ਕਮੇਟੀ ਦੀ ਚੋਣ ਕੀਤੀ ਗਈ ਸੀ, ਜਿਹਦਾ ਮੈਂ ਹਿੱਸਾ ਵਾਂ, ਉਸ ਕਮੇਟੀ ਦਾ ਕੰਮ ਇਹ ਸੀਗਾ ਕਿ ਅਸੀਂ ਓਵਰਆਲ ਦੇਖੀਏ ਵੀ ਭਰਤੀ ਪ੍ਰਕਿਰਿਆ ਕਿਵੇਂ ਦੀ ਚੱਲ ਰਹੀ ਹੈ, ਤੇ ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ। ਕਹਿੰਦੇ ਵੀ ਜੇ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਆਵੇਗਾ ਵੀ ਤੁਸੀਂ ਫਰੀਦਕੋਟ ਜਾਓ ਤੇ ਜਾਇਜ਼ਾ ਲਓ, ਕਹਿੰਦੇ ਮੈਂ ਫੇਰ ਜ਼ਰੂਰ ਜਾਊਂਗਾ, ਨਹੀਂ ਤਾਂ ਕਹਿੰਦੇ ਮੇਰੇ ਵੱਲੋਂ ਕੋਰੀ ਨਾਂਹ ਹੀ ਹੈ ਜੀ। ਕਿੱਦਾਂ ਦੇਖਦੇ ਹੋ?
ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਇਹ ਬਾਗੀ ਸੀ, ਇਹ ਚਾਹੁੰਦੇ ਸੀ ਵੀ ਸਾਡਾ ਕਿਸੇ ਨਾ ਕਿਸੇ ਤਰੀਕੇ ਨਾਲ ਰਲੇਵਾਂ ਵਾਪਸ ਅਕਾਲੀ ਦਲ ਬਾਦਲ ਚ ਹੋ ਜਾਵੇ। ਤੁਹਾਨੂੰ ਪਤਾ ਹੋਵੇਗਾ 2 ਦਸੰਬਰ ਨੂੰ ਜਦੋਂ ਅਕਾਲ ਤਖਤ ਤੋਂ ਹੁਕਮ ਜਾਰੀ ਹੁੰਦੇ ਨੇ, ਉਸ ਤੋਂ ਬਾਅਦ ਚੰਦੂ ਮਾਜਰਾ ਜਿਹੜੇ ਚਾਹੁੰਦੇ ਸੀ ਮੈਂ ਸੁਖਬੀਰ ਸਿੰਘ ਬਾਦਲ ਨੂੰ ਮਿਲਾਂ, ਲੇਕਿਨ ਉਹਨਾਂ ਪਰ ਪੱਠੇ ਨਹੀਂ ਸੀ ਪਾਏ ਇਹਨਾਂ ਨੂੰ। ਅੱਜ ਵੀ ਚੰਦੂ ਮਾਜਰਾ ਓਨਾ ਅਗਰੈਸਿਵ ਨਹੀਂ ਜਿੰਨਾ ਹੋਣਾ ਚਾਹੀਦਾ ਇਹਨਾਂ ਨੂੰ। ਅੱਜ ਵੀ ਜੇ ਅਗਰੈਸਿਵ ਹੈ ਤੇ ਸਿਰਫ ਤੇ ਸਿਰਫ ਵਡਾਲਾ ਤੇ ਸੰਤਾ ਸਿੰਘ ਮਹਿਤਪੁਰੀ ਜ਼ਿਆਦੇ ਨੇ। ਹੁਣ ਜ਼ਰੂਰ ਚੰਦੂ ਮਾਜਰਾ ਥੋੜੇ ਸਾਹਮਣੇ ਆਇਆ ਜਦੋਂ ਉਹਨਾਂ ਨੇ ਇਹ ਵੇਖ ਲਿਆ ਵੀ ਵਾਪਸੀ ਸਾਡੀ ਇਸ ਤਰੀਕੇ ਨਾਲ ਨਹੀਂ ਹੋ ਸਕਦੀ, ਸਾਨੂੰ ਕੁਝ ਨਾ ਕੁਝ ਕਰਨਾ ਪਊ। ਮੈਂ ਅੱਗੇ ਵੀ ਗੱਲ ਕਹੀ, ਮੈਂ ਫਿਰ ਕਹਿੰਦਾ ਵੀ 1 ਮਾਰਚ ਨੂੰ ਜਦੋਂ ਸੁਖਬੀਰ ਸਿੰਘ ਬਾਦਲ ਜਿਹੜਾ ਪ੍ਰਧਾਨ ਬਣ ਜਾਣਗੇ, ਉਸ ਤੋਂ ਬਾਅਦ ਵਾਪਸੀ ਦੀਆਂ ਸੰਭਾਵਨਾ ਵੱਧ ਜਾਣਗੀਆਂ ਤੇ ਬਾਗੀਆਂ ਕੋਲੇ ਵਾਪਸੀ ਸਿਵਾਏ ਰਸਤਾ ਬਚਿਆ ਵੀ ਕੋਈ ਨਹੀਂ।
ਅੱਛਾ ਜੀ।
ਲੇਕਿਨ ਗੁਰਪ੍ਰਤਾਪ ਸਿੰਘ ਵਡਾਲਾ ਦਾ ਜਿਹੜਾ ਸਟੈਂਡ ਆ ਉਹ ਬਿਲਕੁਲ ਦਰੁਸਤ ਆ। ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ, ਹੁਣ ਤੱਕ ਤੇ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਮੰਗ ਪੱਤਰ ਦਿੰਦੇ ਰਹੇ ਵੀ 7 ਮੈਂਬਰੀ ਕਮੇਟੀ ਦਾ ਕੀ ਆ, ਤੇ ਜਥੇਦਾਰ ਕਹਿੰਦੇ 7 ਮੈਂਬਰੀ ਕਮੇਟੀ ਸਟੈਂਡ ਕਰਦੀ, ਉਹ ਆਪਣਾ ਵਰਕ ਕਰੇ। ਕਿਹਾ ਵੀ ਜਾ ਕੇ ਜਥੇਦਾਰ ਨੇ ਵੀ ਤੁਸੀਂ ਜਾ ਕੇ ਰਜਿੰਦਰ ਸਿੰਘ ਧਾਮੀ ਨੂੰ ਕਹੋ ਵੀ ਮੀਟਿੰਗ ਕਾਲ ਕਰੇ, ਪਰ ਕਿਉਂ ਲਿਖਤੀ? ਉਹਨਾਂ ਲਿਖਤੀ ਵੀ ਕਹਿਤਾ। ਲਿਖਤੀ ਦੇਣ ਤੋਂ ਬਾਅਦ ਧਾਮੀ ਸਾਹਿਬ ਦੀ ਜਥੇਦਾਰ ਨਾਲ ਗੱਲਬਾਤ ਹੋਈ, ਕੀ ਗੱਲਬਾਤ ਹੋਈ ਇਹ ਤੇ ਉਹ ਜਾਣਦੇ, ਸਾਨੂੰ ਨਹੀਂ ਪਤਾ। ਲੇਕਿਨ ਧਾਮੀ ਸਾਹਿਬ ਨੇ ਆਪਣਾ ਰੋਸ ਜਿਹੜਾ ਸੀ 14 ਜਨਵਰੀ ਨੂੰ ਪ੍ਰਗਟਾ ਦਿੱਤਾ ਸੀਗਾ, ਜਦੋਂ ਉਹ ਅਕਾਲੀ ਦਲ ਦੀ ਰੈਲੀ ਸ਼ਾਮਲ ਨਹੀਂ ਸੀ ਹੋਏ। ਉਹਨਾਂ ਵੀ ਇੰਨੀ ਗੱਲ ਕਹੀ ਸੀ। ਇਹ ਵੀ ਪਤਾ ਲੱਗਾ ਵੀ ਉਸ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਤੇ ਧਾਮੀ ਦੀ ਕਾਫੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਸੀਗੀ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਕਿਤੇ ਆਪਣੇ ਆਪ ਹੀ ਵਡਾਲਾ ਸਾਹਿਬ ਇਹ ਉਹਨਾਂ ਦੇ ਕਹਿਣ ਦੇ ਉੱਤੇ ਜਾ ਕੇ ਫਰੀਦਕੋਟ ਦੇ ਵਿੱਚ ਇੰਚਾਰਜ ਬਣ ਜਾਂਦੇ, ਉੱਥੇ ਭਰਤੀ ਕਰਦੇ ਆ, ਤੇ ਫਿਰ ਮੈਂ ਸੋਚਦਾ ਵੀ ਇਹਨਾਂ ਨੂੰ ਮਿਲਣਾ ਮਿਲਣਾ ਕੁਛ ਨਹੀਂ, ਫਿਰ ਤੇ ਗੁਲਾਮਾਂ ਵਾਲੀ ਜ਼ਿੰਦਗੀ ਹੋ ਜਾਣੀ ਸੀ ਇਹਨਾਂ ਦੀ।
ਔਰ ਇਹਨਾਂ ਦਾ ਬਣਦਾ ਜੋ ਇਹਨਾਂ ਕਿਹਾ ਬਣਦਾ ਵੀ ਹੈ ਕੁਛ ਹੀ। ਹੁਣ ਜੇ ਇਹ ਕਿਤੇ ਉਹਨਾਂ ਦੀ ਆਖੇ ਲੱਗ ਕੇ ਚਲੇ ਜਾਂਦੇ ਤੇ ਫਿਰ ਮੈਂ ਸੋਚਦਾ ਸੀ ਨਾ ਇਹਨਾਂ ਦੀ ਅਕਾਲ ਤਖਤ ਤੇ ਸੁਣਵਾਈ ਹੋਣੀ ਸੀ, ਨਾ ਪੰਥ 'ਚ, ਨਾ ਲੋਕਾਂ 'ਚ ਸੁਣਵਾਈ ਇਹਨਾਂ ਦੀ ਹੋਣੀ ਸੀਗੀ। ਹੁਣ ਤੱਕ ਜਿਹੜੀ ਹਮਦਰਦੀ ਇਹਨਾਂ ਨੂੰ ਮਿਲੀ ਸੀ ਉਹ ਹਮਦਰਦੀ ਵੀ ਜਾਂਦੀ ਰਹਿਣੀ ਸੀ। ਇਸ ਕਰਕੇ ਉਹਨਾਂ ਕੱਲ੍ਹ ਵੀ ਤੇ ਅੱਜ ਵੀ ਕਹਿਤਾ, ਠੁਕਰਾਤਾ। ਉਹਨਾਂ ਕਿਹਾ ਜੀ ਮੈਨੂੰ ਅਕਾਲ ਤਖਤ ਦਾ ਹੁਕਮ ਜੋ ਹੋਊਗਾ ਮੈਂ ਉਹ ਕਰੂ। ਅਕਾਲ ਤਖਤ ਤੇ ਮੈਨੂੰ ਇਹ ਦਿੱਤਾ ਵੀ 7 ਮੈਂਬਰੀ ਕਮੇਟੀ ਕਾਰਜਸ਼ੀਲ ਕੰਮ ਕਰੇ। ਲੇਕਿਨ ਧਾਮੀ ਸਾਹਿਬ ਨੂੰ ਅਸੀਂ ਕਹਿ ਚੁੱਕੇ, ਧਾਮੀ ਸਾਹਿਬ ਦੇ ਡੱਡਾ ਨਹੀਂ ਕੋਈ ਗਾਉਂਦੇ, ਧਾਮੀ ਸਾਹਿਬ ਕੁਝ ਕਰਨ ਲਈ ਤਿਆਰ ਨਹੀਂ ਗੇ। ਧਾਮੀ ਸਾਹਿਬ ਨੂੰ ਵੀ ਇੰਚਾਰਜ ਲਾਤਾ ਹੁਸ਼ਿਆਰਪੁਰ ਦਾ, ਉਹਨਾਂ ਦਾ ਫਰਜ਼ ਬਣਦਾ ਸੀ ਜਾ ਕੇ ਜਥੇਦਾਰ ਨੂੰ ਕਹਿੰਦੇ ਜੇ ਆਪਣਾ ਬਿਆਨ ਦਿੰਦੇ ਵੀ ਵੇਖੋ ਮੈਂ 7 ਮੈਂਬਰੀ ਕਮੇਟੀ ਦਾ ਮੁਖੀ ਹਾਂ, ਮੈਂ ਇੱਥੇ ਭਰਤੀ ਨਹੀਂ ਕਰੂੰਗਾ। ਲੇਕਿਨ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ। ਸੰਤਾ
ਨਹੀਂ, ਹੁਣ ਧਾਮੀ ਸਾਹਿਬ ਦੇ ਨਾਲ ਉਹਨਾਂ ਨੇ ਵਰਿੰਦਰ ਸਿੰਘ ਬਾਜਵਾ ਵੀ ਲਗਾਤੇ ਆ।
ਨਹੀਂ, ਦੋ ਲਾਤੇ ਵੱਖਰੀ ਗੱਲ ਆ, ਵਰਿੰਦਰ ਸਿੰਘ ਬਾਜਵਾ ਦੀ ਵੱਖਰੀ ਗੱਲ, ਤਾਂ ਆਪਾਂ ਗੱਲ ਧਾਮੀ ਸਾਹਿਬ ਦੀ ਗੱਲ, 7 ਮੈਂਬਰੀ ਕਮੇਟੀ ਦੀ ਗੱਲ ਕਰ ਰਹੇ ਨਾ, ਲਾਏ ਤਾਂ ਹੋਰ ਵੀ ਬੜੇ ਉਹਨਾਂ ਦੇ ਹੈਗੇ ਨੇ। ਸੰਤਾ ਸਿੰਘ ਮੈਦਪੁਰੀ ਅਜੇ ਵੀ ਹਿਮਾਚਲ 'ਚ ਬੈਠੇ ਨੇ। ਇਸ ਕਰਕੇ ਉਹਨਾਂ ਦਾ ਬਣਦਾ ਵੀ ਇਹੀ ਤੇ ਉਹਨਾਂ ਸਹੀ ਕੀਤਾ। ਜੇ ਕਿਤੇ ਉਹ ਤਿੜਕ ਫਿੜਕ ਜਾਂਦੇ ਮਾੜਾ ਮੋਟਾ ਤੇ ਉਹਨਾਂ ਨੂੰ ਲੋਕਾਂ ਦੀ ਹਮਦਰਦੀ ਨਹੀਂ ਮਿਲਣੀ ਸੀ ਤੇ ਨਾਲ ਅਕਾਲ ਤਖਤ ਦੇ ਹੁਕਮਾਂ ਦੀ ਵੀ ਉਲੰਘਣਾ ਹੋਣੀ ਸੀ, ਜਿਹਨੂੰ ਲੈ ਕੇ ਅੱਜ ਤੱਕ ਇਹ ਸਟੈਂਡ ਕਰ ਰਹੇ ਨੇ। ਇਸ ਕਰਕੇ ਮੈਂ ਸੋਚਦਾ ਵੀ ਉਹਨਾਂ ਦਾ ਕਦਮ ਬਿਲਕੁਲ ਸ਼ਲਾਘਾਯੋਗ ਆ। ਅਕਾਲ ਤਖਤ ਤੇ 28 ਤਰੀਕ ਦੀ ਜਿਹੜੀ ਮੀਟਿੰਗ ਆ, ਉਸ ਮੀਟਿੰਗ ਦੇ ਵਿੱਚ ਨਿਕਲ ਕੇ ਕੀ ਆਦੇਸ਼ ਹੁੰਦੇ ਅਕਾਲ ਤਖਤ ਦੇ, ਕਿਉਂਕਿ ਉੱਥੇ ਮਾਮਲਾ ਤੇ ਵਿਚਾਰਨਾ ਪਵੇਗਾ।
ਜੀ।
ਜੇ ਇਹ ਮਾਮਲਾ ਵਿਚਾਰਿਆ ਨਹੀਂ ਜਾਂਦਾ ਤੇ ਫਿਰ ਵਾਕਿਆ ਹੀ ਜਿਹੜੀ ਗੱਲ ਇੱਕ ਮੈਂਬਰ SGPC ਨੇ ਇੱਕ ਮੀਟਿੰਗ 'ਚ ਕਹੀ ਸੀ ਪ੍ਰਧਾਨ ਨੂੰ, ਸ਼੍ਰੋਮਣੀ ਕਮੇਟੀ ਨੂੰ, ਵੀ ਇਹ ਤੇ ਸਾਡੇ ਮੁਲਾਜ਼ਮ ਦੇ ਗਲਵੇਂ ਤੋਂ ਫੜ ਕੇ ਕੰਮ ਕਰਾਓ, ਫਿਰ ਗੱਲ ਸੱਚੀ ਹੋ ਜਾਏਗੀ। ਹੁਣ ਵੇਖਣਾ ਹੋਊਗਾ 28 ਤਰੀਕ ਨੂੰ ਉਹਦੇ ਤੇ ਕਿ ਫੈਸਲਾ ਕੀ ਹੁੰਦਾ, ਜਿਹੜੇ 5 ਜਥੇਦਾਰ ਬੈਠਣਗੇ ਪੰਜ ਭਰਾ ਦੀ ਮਰਿਆਦਾ ਅਨੁਸਾਰ ਕੀ ਕਰਦੇ ਨੇ, ਉਹਦੇ ਤੋਂ ਬਾਅਦ ਪਤਾ ਲੱਗੂਗਾ। ਲੇਕਿਨ ਮੈਂ ਸੋਚਦਾ ਵੀ ਇਸ ਵੇਲੇ ਰਘਬੀਰ ਸਿੰਘ ਹੋਰੀ ਇਕੱਲੇ ਰਹਿ ਗਏ ਨੇ, ਗਿਆਨੀ ਰਘਬੀਰ ਸਿੰਘ ਹੋਰੀ ਜਥੇਦਾਰ ਅਕਾਲ ਤਖਤ ਇਕੱਲੇ ਰਹਿ ਗਏ ਨੇ। ਜੇ ਅੱਜ ਉਹਨਾਂ ਨਾਲ ਗਿਆਨੀ ਹਰਪ੍ਰੀਤ ਸਿੰਘ ਹੁੰਦੇ ਤੇ ਉਹਨਾਂ ਦੀ ਜਿਹੜੀ ਸ਼ਕਤੀ ਸੀ ਕਈ ਗੁਣਾ ਵੱਧ ਜਾਣੀ ਸੀ। ਪੰਜਾਬੀ 'ਚ ਗੱਲ ਕਹਿੰਦੇ ਹੁੰਦੇ 1 1 ਤੇ 2 11, 2 1 ਪਾ ਦੀ ਤੇ 11 ਬਣ ਜਾਂਦੇ ਨੇ। ਇਸ ਕਰਕੇ ਉਹਨਾਂ ਦੀ ਸ਼ਕਤੀ ਵੱਧ ਜਾਣੀ ਸੀ ਤੇ ਫਿਰ ਉਹ ਫੈਸਲੇ ਵੀ ਸਖਤ ਲੈਣੇ ਸੀਗੇ। ਹੁਣ ਵੇਖੋ ਜੇ ਉਹਨਾਂ ਨੂੰ ਹੁਣ ਤੱਕ ਤੇ ਬੁਲਾਇਆ ਨਹੀਂ, ਅਜੇ ਕੱਲ੍ਹ ਤੱਕ ਬੁਲਾ ਲੈਣ, ਪਰਸੋਂ ਤੱਕ ਬੁਲਾ ਲੈਣ, ਕੋਈ ਪਤਾ ਨਹੀਂ ਇਸ ਗੱਲ ਦਾ। ਲੇਕਿਨ ਜਦੋਂ ਵੀ ਕਿਤੇ ਮੀਟਿੰਗ ਕੋਈ ਰੱਖੀ ਜਾਂਦੀ ਆ, ਉਹ ਬਕਾਇਦਾ ਤੌਰ ਤੇ ਉਹਨਾਂ ਜਥੇਦਾਰਾਂ ਦੀ ਸਹਿਮਤੀ ਲਈ ਜਾਂਦੀ ਵੀ ਤੁਹਾਡੇ ਕੋਈ ਐਸਲ ਕੋਈ ਰੁਝਾਵਾਂ ਤਾਂ ਨਹੀਂ ਹੈਗਾ।
ਲੇਕਿਨ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਨਹੀਂ ਪੁੱਛਿਆ ਨਹੀਂ ਗਿਆ। ਹਾਲ ਦੀ ਘੜੀ ਉਹ ਆਊਟ ਨੇ, ਕੱਲ੍ਹ ਨੂੰ ਇਨ ਹੋ ਜਾਂਦੇ ਪਤਾ ਨਹੀਂ। ਲੇਕਿਨ ਡਾਕਟਰ ਦਲਜੀਤ ਸਿੰਘ ਚੀਮਾ ਵੀ ਦੱਸਣ ਹੋਣੇ
ਨਹੀਂ, ਉਹਨਾਂ ਨੂੰ ਸੱਦਾ ਵੀ ਨਹੀਂ ਭੇਜਿਆ ਗਿਆ ਪੱਟੀ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ।
ਵੀ ਸੱਦਾ ਤੇ ਵੇਖੋ ਕੱਲ੍ਹ ਵੀ ਭੇਜਿਆ ਜਾ ਸਕਦਾ, ਪਰਸੋਂ ਭੇਜਿਆ ਜਾ ਸਕਦਾ, 27 ਨੂੰ ਵੀ ਭੇਜਿਆ ਜਾ ਸਕਦਾ, ਸੱਦੇ ਦੀ ਕੋਈ ਗੱਲ ਨਹੀਂ ਹੈਗੀ। ਸੱਦਾ ਨਹੀਂ, ਸੱਦਾ ਤੇ ਬਾਅਦ ਚ ਭੇਜਿਆ ਸਕਦਾ। ਸਿਰਫ ਜਦੋਂ ਉਹਨਾਂ ਨੂੰ ਸਹਿਮਤੀ ਲੈਣੀ ਚਾਹੀਦੀ ਸੀ ਵੀ ਆਹ ਮੀਟਿੰਗ ਰੱਖ ਰਹੇ ਤੁਹਾਡਾ ਰੁਝੇਵਾਂ ਨਹੀਂ, ਕਦੇ ਪੁੱਛਿਆ ਨਹੀਂ ਗਿਆ ਉਹਨਾਂ ਨੂੰ। ਇਸ ਕਰਕੇ ਜੇ ਸੱਦੇ 'ਚ ਸਾਨੂੰ ਅਜੇ ਆਸ ਆ ਵੀ ਸ਼ਾਇਦ ਉਹਨਾਂ ਨੂੰ 27 ਨੂੰ ਸ਼ਾਮ ਤੱਕ ਕੋਈ ਸੱਦਾ ਮਿਲ ਜੇ ਵੀ ਤੁਸੀਂ ਆ ਕੇ ਮੀਟਿੰਗ ਸ਼ਾਮਲ ਹੋ, ਪਰ ਮੈਨੂੰ ਨਹੀਂ ਉਮੀਦ ਵੀ ਹੁਣ ਉਹ ਮੀਟਿੰਗ ਸ਼ਾਮਲ ਹੋਣਗੇ। ਲੇਕਿਨ ਡਾਕਟਰ ਦਲਜੀਤ ਸਿੰਘ ਚੀਮਾ, ਵੇਖੋ ਗੁਰਪ੍ਰਤਾਪ ਸਿੰਘ ਵਡਾਲਾ ਨੇ ਆਪਣਾ ਖੰਡਾ ਖੜਕਾਤਾ ਵੀ ਮੈਂ ਅਕਾਲ ਤਖਤ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਨਹੀਂ ਕਰ ਸਕਦਾ। ਲੇਕਿਨ ਜਿਹੜਾ ਝੂਠ ਡਾਕਟਰ ਦਲਜੀਤ ਸਿੰਘ ਚੀਮਾ ਬੋਲਦੇ ਆ ਰਹੇ ਨੇ ਪਿਛਲੇ 1 ਮਹੀਨੇ ਤੋਂ, ਉਹ ਆਪਣੇ ਝੂਠ ਬਾਰੇ ਵੀ ਸਪਸ਼ਟੀਕਰਨ ਦੇ ਦੇਣ। ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਡਾਕਟਰ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਵਾ, ਉਹਨਾਂ ਨੂੰ ਸਾਡੀ ਪਾਰਟੀ ਚੋਂ ਕੱਢਿਆ ਹੋਇਆ ਵਾ। ਜਿੰਨਾ ਚਿਰ ਤੱਕ ਉਹ ਡਿਸਪਲਿਨਰੀ ਕਮੇਟੀ, ਅਨੁਸ਼ਾਸਨੀ ਕਮੇਟੀ ਦੇ ਕੋਲੇ ਆਪਣੀ ਮਾਫੀ ਨਹੀਂ ਮੰਗਦੇ, ਲਿਖਤੀ ਆਪਣਾ ਸਪਸ਼ਟੀਕਰਨ ਦਿੰਦੇ, ਓਨਾ ਚਿਰ ਉਹਨਾਂ ਦੀ ਵਾਪਸੀ ਨਹੀਂ ਹੋ ਸਕਦੀ। ਤੇ ਜਦੋਂ ਰਾਤੋਂ ਰਾਤ ਵਾਪਸੀ ਕਰਤੀ ਭੂੰਦੜ ਸਾਹਿਬ ਨੇ, ਫਿਰ ਉਹਦੇ ਬਾਰੇ ਦੱਸਣ ਡਾਕਟਰ ਚੀਮਾ ਕੀ ਉਹਨਾਂ ਕੁਝ ਲਿਖਤੀ ਦਿੱਤਾ? ਜੇ ਲਿਖਤੀ ਨਹੀਂ ਦਿੱਤਾ ਤੇ ਫਿਰ ਤੁਸੀਂ ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਹੇ ਹੋ? ਤੁਸੀਂ ਉਹਨਾਂ ਦੇ ਇੱਕ ਸੇਧ ਲਾਉਣ ਦੀ ਕੋਸ਼ਿਸ਼ ਕੀਤੀ ਵੀ ਚੰਦੂ ਮਾਜਰੇ ਨੂੰ ਪਾਸੇ ਕਰ ਦਿਓ, ਬੀਬੀ ਜਗੀਰ ਕੌਰ ਨੂੰ ਪਾਸੇ ਕਰ ਦਿਓ, ਸੰਤਾ ਸਿੰਘ ਮਹਿਤਪੁਰੀ ਨੂੰ ਪਾਸੇ ਕਰ ਦਿਓ, ਆ ਇੱਕ ਦੋ ਬੰਦੇ ਲੈ ਕੇ ਜਿਹੜੇ ਅੱਗੇ ਲੱਗੇ ਇਹਨਾਂ ਨਾਲ ਜੋੜ ਲਓ, ਆਪੇ ਆਪੇ ਖਿੱਲਰ ਪੁੱਲਰ ਜਾਣਗੇ। ਲੇਕਿਨ ਵਡਾਲਾ ਸਾਹਿਬ ਨੇ ਜਿਹੜੀ ਡਿਊਟੀ ਬਣਦੀ ਸੀ ਉਹਨਾਂ ਉਹ ਨਿਭਾਈ ਹੈ, ਕਿਉਂਕਿ ਹੁਣ ਤੱਕ 3 ਮੰਗ ਪੱਤਰ ਅਕਾਲ ਤਖਤ ਦੇ ਦੇ ਚੁੱਕੇ ਨੇ ਵੀ ਦੱਸੋ ਤੁਹਾਡੀ ਬਣਾਈ ਹੋਈ ਕਮੇਟੀ ਦੇ ਅਸੀਂ ਪਹਿਰੇਦਾਰ ਹਾਂ, ਜਥੇਦਾਰ ਜੀ ਸਾਨੂੰ ਹੁਕਮ ਕਰੋ। ਉਹਨਾਂ ਨੇ ਕਿਹਾ ਵੀ ਜੇ ਜਥੇਦਾਰ ਸਾਹਿਬ ਨੂੰ ਹੁਕਮ ਕਰਨਗੇ ਤੇ ਮੈਂ ਫਰੀਦਕੋਟ ਜਾ ਕੇ ਭਰਤੀ ਕਰੂੰਗਾ, ਅਦਰਵਾਈਜ਼ ਮੈਂ ਤੇ ਜਿੱਥੇ ਅਸੀਂ ਅਕਾਲ ਤਖਤ ਦੇ ਹੁਕਮਾਂ ਤੋਂ ਬਾਹਰ ਕਿਤੇ ਨਹੀਂ ਜਾ ਸਕਦੇ, ਹੋਣਾ ਵੀ ਇਹ ਚਾਹੀਦਾ ਵਾ। ਲੇਕਿਨ ਅਜੇ ਵੀ ਬਾਦਲ ਦਲ ਨੂੰ ਆਪਣੀ ਸ਼ਕਤੀ ਦਾ ਫੋਬੀਆ ਹੋਇਆ ਪਿਆ ਵਾ। ਹੋ ਸਕਦੇ ਜਥੇਦਾਰ ਮਰਜ਼ੀ ਜਦੋਂ ਮਰਜ਼ੀ ਲਾਹ ਦਿਓ ਤੇ ਜਦੋਂ ਮਰਜ਼ੀ ਲਾ ਦਿਓ, ਲਾਹੁਣ ਦੀ ਤੇ ਲਗਾਉਣ ਦੀ ਕੋਈ ਵੱਡੀ ਗੱਲ ਨਹੀਂ ਹੈਗੀ, ਗੱਲ ਆ ਸਿਧਾਂਤ ਦੀ। ਇੰਦਰਾ ਗਾਂਧੀ ਨੇ ਅਕਾਲ ਤਖਤ ਢਾਇਆ, ਜੋ ਉਹਨਾਂ ਸਲੂਕ ਕੀਤਾ ਗਿਆ ਸਭ ਨੂੰ ਪਤਾ। ਇਹਨਾਂ ਅਕਾਲ ਤਖਤ ਨਹੀਂ ਢਾਇਆ, ਬਿਲਡਿੰਗ ਨਹੀਂ ਢਾਈ, ਇਹਨਾਂ ਸਿਧਾਂਤ ਹੀ ਢਾਹ ਛੱਡੇ ਨੇ, ਮਰਿਆਦਾ ਹੀ ਢਾਹ ਛੱਡੀ ਹੈ। ਅਕਾਲ ਤਖਤ ਤੇ ਆਪਣੀਆਂ ਗਲਤੀਆਂ ਮੰਨ ਕੇ ਤੁਸੀਂ ਮੁੜ ਕੇ ਕਹਿੰਦੇ ਹੋ ਜੀ ਨਹੀਂ ਜੀ ਇਸ ਮੈਂ ਦੀ ਗਲਤੀ ਕੀਤੀ ਕੋਈ ਨਹੀਂ। ਇਹ ਆਉਣ ਵਾਲੇ ਦਿਨ ਫੈਸਲਾ ਕਰਨਗੇ, ਸੰਗਤ ਫੈਸਲਾ ਕਰੇਗੀ ਤੇ ਸੰਗਤ ਫੈਸਲਾ ਕਰੇਗੀ ਜੋ ਲੋਕਾਂ ਜਾਓਗੇ, ਲੋਕਾਂ 'ਚ ਜਾਂਦੇ ਵੀ ਕਿ ਨਹੀਂ ਜਾਂਦੇ ਇਹ ਨਹੀਂ ਪਤਾ। ਇੱਕੋ ਹੀ ਗੱਲ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਮਹੇਸ਼ਿੰਦਰ ਗਰੇਵਾਲ ਕੋਲੇ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਨਹੀਂ ਰਹਿਣ ਦੇਣਾ, ਬਾਕੀ ਜੋ ਮਰਜ਼ੀ ਹੋ ਜਾਏ ਜੀ। ਜੀ
ਜੀ ਭੱਟੀ ਸਾਹਿਬ, ਉਧਰ ਜਦੋਂ ਆਪਾਂ ਗੈਰ ਰਸਮੀ ਤੌਰ ਤੇ ਗੱਲ ਕਰ ਰਹੇ ਸੀ ਇਹ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ, ਤੇ ਤੁਸੀਂ ਕਹਿੰਦੇ ਸੀ ਵੀ ਇੱਕ ਖਬਰ ਆ 307 ਦਾ ਕਹਿੰਦੇ ਪਰਚਾ ਹੋ ਜਾਣਾ ਇੱਕ।
ਵੇਖੋ, ਇੱਕ ਕੇਸ ਹੋਇਆ ਸੀਗਾ ਬਹਿਬਲ ਕਲਾਂ ਦੇ ਵਿੱਚ, ਜਦੋਂ ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ ਨੇ, ਪਹਿਲਾਂ ਸਲੋਗਨ ਲਿਖੇ ਗਏ ਨੇ, ਪਹਿਲਾਂ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ, ਉਹਦੇ ਵਿੱਚ 3 ਮੁਕੱਦਮੇ ਦਰਜ ਕੀਤੇ ਸੀ ਪੁਲਿਸ ਨੇ, ਜਿਹਦੇ ਵਿੱਚ ਹੁਣ ਸੌਦਾ ਸਾਧ ਦੀ ਵੀ ਜਿਹੜੀ ਆ ਉਹ ਸ਼ਮੂਲੀਅਤ ਹੋ ਗਈ, ਉਹਦਾ ਨਾਮ ਵੀ ਸ਼ਾਮਲ ਹੋ ਗਿਆ। ਉਸ ਤੋਂ ਬਾਅਦ ਉਹਦੇ ਰੋਸ ਵਜੋਂ ਬਹਿਬਲ ਕਲਾਂ ਤੇ ਕੋਟਕਪੂਰੇ ਦੇ ਬੱਤੀਆਂ ਵਾਲੇ ਚੌਂਕਾਂ ਦੇ ਵਿੱਚ ਲੋਕਾਂ ਨੇ ਪ੍ਰੋਟੈਸਟ ਕੀਤੇ ਸੀਗੇ। ਬਹਿਬਲ ਕਲਾਂ ਦੇ ਵਿੱਚ ਪਹਿਲਾਂ ਪ੍ਰੋਟੈਸਟ ਕੀਤਾ, ਬਿਲਕੁਲ ਸੜਕ ਤੋਂ ਪਾਸੇ ਕੀਤਾ, ਜਿਸ ਤਰੀਕੇ ਨਾਲ ਇਹਨਾਂ ਨੇ ਗੋਲੀ ਚਲਾਈ, 2 ਬੰਦੇ ਮਾਰੇ ਨੇ ਤੇ ਦੋਵਾਂ ਦੀ ਕੁੱਟ-ਕੁੱਟ ਕੇ ਹੱਡੀਆਂ ਤੋੜਤੀਆਂ, ਇੱਕ ਦੀ ਰੀੜ੍ਹ ਦੀ ਹੱਡੀ ਟੁੱਟਤੀ, ਉਹ ਅੱਜ ਵੀ ਬੈੱਡ ਤੇ ਪਿਆ ਵਾ। ਕੈਪਟਨ ਅਮਰਿੰਦਰ ਸਿੰਘ ਨੇ 1 ਕਰੋੜ ਰੁਪਏ ਦਿੱਤਾ, ਨਾਲ ਇੱਕ ਟੈਲ ਲਾਈਫ ਅਸਿਸਟੈਂਟ ਦਿੱਤਾ ਉਹਨੂੰ ਵੀ ਇਹਦੀ ਮਦਦ ਕਰੂਗਾ। ਚਲੋ ਠੀਕ ਹੈ। ਹੁਣ ਉਹਨਾਂ ਦੋਵਾਂ ਭਰਾਵਾਂ ਨੇ ਇਹਨਾਂ ਦੇ ਖਿਲਾਫ ਕੇਸ ਕੀਤਾ ਇੱਕ ਵੀ ਇਹਦੀ ਵਜ੍ਹਾ ਸੁਖਬੀਰ ਸਿੰਘ ਬਾਦਲ ਜਿਹੜਾ ਗ੍ਰਹਿ ਮੰਤਰੀ ਉਸ ਵੇਲੇ ਸੀਗਾ, ਉਹਦੇ ਤੇ 302 ਦਾ ਕੇਸ ਅਦਾਲਤ ਚੱਲਦਾ ਵਾ
ਹੂੰ
ਤੇ ਉਹਦੇ 'ਚ 303, 300, ਸੌਰੀ, 307 ਦਾ, 307 ਦਾ ਕੇਸ ਵੱਖਰਾ ਚੱਲਦਾ, 302 ਦਾ ਕੇਸ ਵੱਖਰਾ ਚੱਲਦਾ, ਦੋ ਕੇਸ ਚੱਲਦੇ ਸੁਖਬੀਰ ਸਿੰਘ ਬਾਦਲ ਦੇ ਉੱਤੇ।
ਹੂੰ
ਜਿਹੜੇ 2 ਬੰਦੇ ਮਾਰੇ ਗਏ ਸੀ ਉਹ 'ਚ 8 ਬੰਦੇ ਸਮੇਤ ਪੁਲਿਸ ਵਾਲੇ ਤੇ ਸਮੇਤ ਸੁਖਬੀਰ ਸਿੰਘ ਬਾਦਲ ਇਹ ਤਰੀਕਾਂ ਭੁਗਤਦੇ ਅੱਜ ਤੱਕ। ਪਹਿਲਾਂ ਉਹ ਫਰੀਦਕੋਟ ਦੀ ਅਦਾਲਤ ਸੀ, ਹੁਣ ਚੰਡੀਗੜ੍ਹ ਦੀ ਅਦਾਲਤ ਚਲੇ ਗਏ ਨੇ। ਚੰਡੀਗੜ੍ਹ ਤੋਂ ਜੋ ਉਹਨਾਂ ਆਪਣਾ ਕੇਸ ਸੀ ਅੱਗੇ ਦਿੱਲੀ ਸ਼ਿਫਟ ਕਰਨ ਦੀ ਗੱਲ ਕੀਤੀ, ਉਹ ਇਜਾਜ਼ਤ ਨਹੀਂ ਦਿੱਤੀ ਅਦਾਲਤ ਨੇ। ਹੁਣ ਇਹਦੇ ਵਿੱਚ 307 ਦਾ ਕੇਸ ਜਿਹੜਾ ਇਹਨਾਂ ਦਾ ਚੱਲਦਾ ਸੁਖਬੀਰ ਸਿੰਘ ਬਾਦਲ ਦੇ ਉੱਤੇ, ਉਹਦੀ ਰਿਕਾਰਡ ਵੀ ਵਾਕਿਆ ਉਹਦੀਆਂ ਹੱਡੀਆਂ ਟੁੱਟੀਆਂ ਨੇ, ਉਹਨਾਂ ਦੀ ਕੁੱਟਮਾਰ ਕੀਤੀ ਗਈ ਆ, ਇੰਤਹਾ ਕੁੱਟਮਾਰ ਕੀਤੀ ਗਈ ਆ। ਉਸ ਕੇਸ ਦੇ ਵਿੱਚ ਗਵਾਹੀਆਂ ਸਹੀ ਤਰੀਕੇ ਨਾਲ ਭੁਗਤੀਆਂ ਗਈਆਂ ਤੇ ਸੁਖਬੀਰ ਸਿੰਘ ਬਾਦਲ ਨੂੰ ਘੱਟੋ ਘੱਟ 7 ਸਾਲ ਦੀ ਸਜ਼ਾ ਹੋ ਸਕਦੀ ਹੈ ਉਹਦੇ ਵਿੱਚ। ਤੁਹਾਨੂੰ ਪਤਾ ਹੋਏਗਾ ਸੁਖਬੀਰ ਸਿੰਘ ਬਾਦਲ ਨੇ ਇੱਕ ਪੱਤਰਕਾਰ ਨੂੰ ਚਪੇੜ ਮਾਰਤੀ ਸੀ, ਉਹਦਾ ਕੈਮਰਾ ਖੋਹ ਲਿਆ ਸੀਗਾ। ਉਹ ਦੇਸ਼ ਸੇਵਕ ਅਖਬਾਰ ਦਾ ਪੱਤਰਕਾਰ ਸੀ ਤੇ ਕਾਮਰੇਡਾਂ ਨੇ ਫਿਰ ਜਿਹੜਾ ਸੀ ਧੁਰ ਤੱਕ ਗਏ ਸੀ। ਸੁਖਬੀਰ ਸਿੰਘ ਬਾਦਲ ਤੇ ਪਰਚਾ ਵੀ ਦਰਜ ਕਰਾਇਆ ਸੀ ਕੋਰਟ ਰਾਹੀਂ। ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਵੀ ਹੋਈ ਸੀ।
ਫਿਰ ਜਾ ਕੇ ਹਾਈ ਕੋਰਟ 'ਚ ਰਾਜੀਨਾਮਾ ਇਹਨਾਂ ਦਾ ਹੋਇਆ ਸੀਗਾ, ਹਾਈ ਕੋਰਟ ਤੱਕ ਕੇਸ ਗਿਆ ਸੀਗਾ। ਇਸ ਕਰਕੇ ਜੇ ਉਹ ਕੇਸ ਜਾ ਸਕਦਾ ਤੇ ਫਿਰ ਇਹ ਕਿਉਂ ਨਹੀਂ? ਹੁਣ ਇਹਦੇ 'ਚ ਵੇਖੋ ਕੀ ਬਣਦਾ ਕੀ ਨਹੀਂ ਬਣਦਾ। ਲੇਕਿਨ ਉਹ ਜਿਹੜੇ ਭਰਾ ਨੇ, ਜਿਹੜੇ ਪੀੜਤ ਭਰਾ ਨੇ, ਉਹਨਾਂ ਨੇ 307 ਦਾ ਕੇਸ ਅਦਾਲਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੀਤਾ ਹੋਇਆ ਜੀ। ਜੀ
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਆਪਾਂ ਗੱਲ ਕਰੀਏ ਤੇ SGPC ਜਿਹੜੀਆਂ ਚੋਣਾਂ ਹੋਣੀਆਂ ਨੇ, ਵੋਟਰ ਲਿਸਟ ਜਿਹੜੀ ਗੜਬੜੀ ਦੀ ਗੱਲ ਸੀ, ਉਹਦੇ ਵਿੱਚ ਨਾ ਹੁਣ ਚੋਣ ਕਮਿਸ਼ਨਰ ਸਾਹਿਬ ਜਿਹੜੇ ਐਸ ਐਸ ਸਰਾਉ, ਉਹਨਾਂ ਨੇ 10 ਮਾਰਚ ਤੱਕ ਦਾ ਸਮਾਂ ਦੇ ਦਿੱਤਾ ਵੀ ਤਰੀਕ ਵਧਾ ਦਿੱਤੀ ਆ ਇਤਰਾਜ਼ ਦਰਜ ਕਰਨ ਦੀ। ਸਵਾਲ ਇਹ ਆ ਵੀ ਇਹਦੀ ਪੁਣਛਾਣ ਕਰੇਗਾ ਕੌਣ ਵੀ ਕਿਹੜੀਆਂ ਵੋਟਾਂ ਜਾਲੀ ਆ ਤੇ ਕਿਹੜੀਆਂ ਅਸਲੀ ਆ, ਕਿਉਂਕਿ ਸਰਕਾਰ ਦਾ ਕੰਮ ਸੀ ਬਣਾਉਣਾ, ਉਹ ਕਹਿੰਦੇ ਅਸੀਂ ਬਣਾ ਦਿੱਤੀਆਂ। ਤੇ ਇਹਦੇ ਲਈ ਫਿਰ ਕੋਈ ਸੁਪਰੀਮ ਕੋਰਟ ਇੰਟਰਵੀਨ ਕਰੂਗੀ ਜਾਂ ਫਿਰ ਇਹਦੀ ਵੋਟਰਾਂ ਦੀ ਪਛਾਣ ਕਰੂਗਾ ਕੌਣ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਸਿਰਫ ਤੇ ਸਿਰਫ ਇਹ ਚਾਹੁੰਦੇ ਆ ਵੀ ਇਲੈਕਸ਼ਨ ਜਿਹੜੀ ਆ ਕਿਸੇ ਵੀ ਤਰੀਕੇ ਨਾਲ ਇਹ ਹੋਰ ਅੱਗੇ ਚੱਲ ਜੇ। ਇਹਨਾਂ ਨੂੰ ਪੂਰੀ ਉਮੀਦ ਆ ਵੀ 2027 ਦੇ ਵਿੱਚ ਸਾਡੀ ਅਕਾਲੀ ਸਰਕਾਰ ਪੰਜਾਬ 'ਚ ਬਣ ਜਾਣੀ, ਇਸ ਉਮੀਦ ਨਾਲ ਇਹ ਕੰਮ ਕਰ ਰਹੇ। ਹੋ ਸਕਦਾ ਵਾ ਹੁਣ ਤੇ ਸਿਰਫ ਇਹ ਵੋਟਾਂ ਦੀ ਗੱਲ, ਕੱਲ੍ਹ ਨੂੰ ਇਹ ਕੋਰਟ 'ਚੋਂ ਸਟੇ ਵੀ ਲੈ ਆਉਣ। ਜੇ ਕੋਰਟ 'ਚੋਂ ਸਟੇ ਲੈਂਦਾ ਤੇ ਫਿਰ ਸਾਲ 6 ਮਹੀਨੇ ਲਗਵਾਉਣੇ ਕੋਰਟ ਲਈ ਕੋਈ ਬਹੁਤੀ ਦੂਰ ਦੀ ਗੱਲ ਨਹੀਂ ਹੁੰਦੀ। ਇਹ ਜਾ ਕੇ ਪੇਸ਼ ਹੋਏ ਨੇ ਵੀ ਆਹ ਵੋਟਾਂ ਜਾਲੀ ਨੇ। ਡਾਕਟਰ ਦਲਜੀਤ ਸਿੰਘ ਚੀਮੇ ਨੇ ਪੁੱਛਿਆ ਕਿੰਨੀਆਂ ਜਾਲੀ ਨੇ, ਕਹਿੰਦੇ ਹਜ਼ਾਰਾਂ ਜਾਲੀ ਨੇ। 56 ਲੱਖ ਦੇ ਵਿੱਚੋਂ ਜੇ 50,000 60,000 ਲੱਖ ਜਾਲੀ ਵੀ ਹੋਈਆਂ ਤੇ ਮੇਰਾ ਖਿਆਲ ਵੀ ਕੋਈ ਏਡੀ ਵੱਡੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਵੀ ਤੇ 2011 'ਚ ਕੀਤਾ ਹੀ ਸੀ ਨਾ ਜੋ ਕੁਝ ਹੋਣਾ, ਇਹ ਕੁਝ ਉਦੋਂ ਹੋਇਆ ਸੀਗਾ, ਉਦੋਂ ਕੋਈ ਨਹੀਂ ਜਾਂਚ ਕਰਾਈ ਜੀ। ਥੋੜਾ ਰੌਲਾ ਪੈਂਦਾ ਰਿਹਾ ਉਦੋਂ, ਅਖਬਾਰਾਂ 'ਚ ਆਉਂਦਾ ਰਿਹਾ ਵੀ ਬੰਦੇ ਜਾਲੀ ਵੋਟਾਂ ਪਾ ਰਹੇ ਨੇ ਜੀ। ਖੈਰ ਚਲੋ, ਇਹ ਚੋਣ ਕਮਿਸ਼ਨ ਐਸ ਐਸ ਸਾਰੋ ਨੂੰ ਮਿਲੇ ਸੀ ਕੱਲ। ਸਾਰੋ ਸਾਹਿਬ ਨੇ ਇਹਨਾਂ ਦੀ ਗੱਲ ਬੜੀ ਧਿਆਨ ਨਾਲ ਸੁਣੀ ਤੇ ਉਹਨਾਂ ਨੇ ਹੁਣ ਕਹਿ ਦਿੱਤਾ ਵੀ ਆਖਰੀ ਤੁਹਾਨੂੰ ਅਸੀਂ ਦਿੱਤੀ ਹੈ 10 ਮਾਰਚ ਤਰੀਕ, ਜਿਹੜੇ ਵੀ ਤੁਸੀਂ ਇਤਰਾਜ਼ ਪ੍ਰਗਟ ਕਰਨੇ ਉਹ ਕਰ ਸਕਦੇ ਹੋ ਤੁਸੀਂ। ਇਹਨਾਂ 31 ਮਾਰਚ ਕਹੀ ਸੀਗੀ ਤੇ ਮੈਨੂੰ ਉਮੀਦ ਹੈ ਇੱਕ ਵਾਰੀ ਫਿਰ ਮਿਲਣਗੇ ਤੇ 31 ਮਾਰਚ ਫਿਰ ਆ ਜਾਏਗੀ। ਹੁਣ ਇਹ ਜੇ ਹਜ਼ਾਰਾਂ ਵੋਟਾਂ ਦੀ ਗੱਲ ਕਰਦੇ ਤੇ ਲੱਖਾਂ ਵੋਟਾਂ ਬਣੀਆਂ ਨੇ। ਇਹ ਕਹਿੰਦੇ ਆ ਵੀ ਨਾ ਉਹਨਾਂ ਨਾਵਾਂ ਦੇ ਨਾਲ ਸਿੰਘ ਲਿਖਿਆ ਤੇ ਨਾ ਕੌਰ ਲਿਖਿਆ ਵਾ, ਲੇਕਿਨ ਉਹ ਵੋਟਾਂ ਬਣੀ। ਕੱਲ ਮੈਨੂੰ ਇੱਕ ਫੋਨ ਆਉਂਦਾ ਵਾ ਅਕਾਲੀ ਆਗੂ, ਸਾਬਕਾ ਅਕਾਲੀ ਆਗੂ, ਉਹ ਕਹਿੰਦਾ ਜੀ ਮੇਰਾ ਫਲਾਣਾ ਪਿੰਡ ਆ, ਮੇਰੇ ਪਿੰਡ ਦੇ ਵਿੱਚ ਜਿਹੜੀ ਵੋਟਾਂ ਬਣਾਈਆਂ ਸੀ, ਅਸੀਂ ਬੰਬੀ ਤੇ ਬਹਿ ਗਏ ਸੀਗੇ, ਸਾਡੇ ਪੈਗ ਸ਼ੈਗ ਲੱਗੇ ਸੀਗੇ, ਜਿੱਥੇ ਨਾ ਕਿਸੇ ਲੇਡੀ ਦਾ ਆਉਂਦਾ ਸੀ ਉੱਥੇ ਅਸੀਂ ਜੇ ਕੋਈ ਵੇਖਿਆ ਪਿੰਡ 'ਚ ਪਤਾ ਹੁੰਦਾ ਵੀ ਕਿਹੜੀ ਲੇਡੀ ਪੜ੍ਹੀ ਲਿਖੀ ਤੇ ਕਿਹੜੀ ਅਨਪੜ੍ਹ।
ਜੀ
ਜੇ ਕਿਸੇ ਲੇਡੀ ਦਾ ਅੰਗੂਠਾ ਲਾਉਣਾ ਤੇ ਉਹ ਉਂਗਲ ਦਾ ਲਾ ਦਿੰਦਾ ਸੀ, ਜੇ ਕਿਸੇ ਮਰਦ ਲਾਉਣਾ ਤੇ ਪੂਰਾ ਅੰਗੂਠਾ ਲਾ ਦਿੰਦਾ ਸੀ। ਤੇ ਜਿਹਦੀ ਜਾਣਕਾਰੀ ਹੁੰਦੀ ਸੀ ਵਾਕਿਆ ਚਾਚ ਮਾਤਾ ਪੜ੍ਹਿਆ ਉਹਦਾ, ਫਿਰ ਉਸੇ ਹਿਸਾਬ ਨਾਲ ਉਹ ਜਿੰਨਾ ਕੁ ਪੜ੍ਹਿਆ ਹੁੰਦਾ ਸੀ ਉਨੀ ਕੁ ਹਿਸਾਬ ਨਾਲ ਉਹਦਾ ਨਾਂ ਲਿਖ ਦਿੰਦਾ ਸੀ ਉੱਥੇ। ਇੱਦਾਂ ਦਾ ਭਰਤੀ ਕੀਤੀ ਗਈ ਸੀ 2011 ਦੇ ਵਿੱਚ, ਹੁਣ ਵੀ ਉਸੇ ਤਰ੍ਹਾਂ ਕੀਤੀ ਗਈ ਹੈ। ਇਹਨਾਂ ਨੇ ਸ਼ੁਰੂ 'ਚ ਇਹ ਗੱਲ ਕਹੀ ਸੀਗੀ ਕਿ ਜਿਹੜਾ ਵੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਦੀ ਮੈਂਬਰ ਦੀ ਵੋਟ ਬਣੂਗੀ ਉਹ ਗੁਰਸਿੱਖ ਹੋਣਾ ਚਾਹੀਦਾ। ਗੁਰਸਿੱਖ ਹੋਣ ਦੇ ਨਾਲ ਉਹਦੀ ਫੋਟੋ ਲੱਗੂਗੀ ਉੱਤੇ, ਉਹ ਇੱਕ ਫਾਰਮ ਭਰੂਗਾ ਜਿਹੜਾ ਪਤਿਤ ਜਾਂ ਹੋਰ ਕੋਈ ਵੋਟ ਨਹੀਂ ਬਣੇਗੀ। ਤੁਹਾਨੂੰ ਪਤਾ ਹੋਏਗਾ 2003 ਦੇ ਵਿੱਚ ਇੱਕ ਆਰਡੀਨੈਂਸ ਕਰਦੀ ਆ ਜਾਰੀ ਸਾਡੀ ਜਿਹੜੀ ਅਟਲ ਬਿਹਾਰੀ ਵਾਜਪਾਈ ਸਰਕਾਰ, ਉਦੋਂ ਸਹਿਜਧਾਰੀਆਂ ਦੇ ਵੋਟ ਦਾ ਅਧਿਕਾਰ ਖੋਲ੍ਹਿਆ ਜਾਂਦਾ ਵੀ ਜਿਹੜੇ ਗੈਰ ਸਿੱਖ ਵੋਟ ਨਹੀਂ ਪਾ ਸਕਣਗੇ। ਉਹ ਕੇਸ ਅਦਾਲਤ 'ਚ ਵੀ ਜਾਂਦਾ ਵਾ। 2012 ਦੇ ਵਿੱਚ 11 ਦੇ ਵਿੱਚ ਜਦੋਂ ਚੋਣ ਹੋ ਜਾਂਦੀ ਆ ਤੇ ਹਾਈ ਕੋਰਟ ਉਹਦੇ ਤੇ ਸਟੇ ਕਰ ਦਿੰਦੀ ਆ। ਉਹ ਕਰੀਬ ਕਰੀਬ 4-5 ਸਾਲ ਸਟੇ ਚੱਲਦਾ, 4 ਸਾਲ। ਜਦੋਂ ਇਹ 2014 ਚ ਫਿਰ ਸਰਕਾਰ ਆਉਂਦੀ ਆ ਬੀਜੇਪੀ ਦੀ, ਇਹ ਜਿਹੜਾ 2003 ਚ ਆਰਡੀਨੈਂਸ ਕੀਤਾ ਸੀ ਕਿ ਆਰਡੀਨੈਂਸ ਦੀ ਮਿਆਦ ਸਿਰਫ 6 ਮਹੀਨੇ ਹੁੰਦੀ ਹੈ, ਜਿੰਨਾ ਚਿਰ ਉਹ ਬਿੱਲ ਨਾ ਬਣੇ। ਇਹਨਾਂ ਉਸ ਆਰਡੀ ਨੂੰ ਮੁੜ ਕੇ ਜਿੰਦਾ ਕੀਤਾ ਤੇ ਜਿੰਦਾ ਕਰਕੇ ਜਿਹੜਾ ਸੀਗਾ ਉਹਨੂੰ ਫਿਰ ਪਾਸ ਕੀਤਾ ਤੇ ਉਹਨੂੰ ਬਿੱਲ ਬਣਾਤਾ, ਤਰਮੀਮ ਕਰਤੀ ਐਕਟ ਦੇ ਵਿੱਚ ਵੀ ਸਹਿਜਧਾਰੀ ਨੂੰ ਵੋਟ ਦਾ ਅਧਿਕਾਰ ਨਹੀਂ। ਉਦੋਂ ਇਹ ਕਹਿੰਦੇ ਸੀ ਵੀ ਸਾਨੂੰ 4 ਸਾਲ 5 ਸਾਲ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ, ਸਾਨੂੰ 5 ਸਾਲ ਹੋਰ ਚਾਹੀਦੇ ਆ। 5 ਸਾਲ ਦੀ ਬਜਾਏ ਅੱਜ 14 ਸਾਲ ਬੀਤ ਗਏ, ਇਲੈਕਸ਼ਨ ਨਹੀਂ ਹੋਈ। ਹੁਣ ਇਹਦੇ ਵਿੱਚ ਜਿਹੜੀਆਂ ਵੋਟਾਂ ਬਣਨੀਆਂ ਸੀਗੀ, ਪਹਿਲਾਂ ਤੇ ਬਣੀਆਂ ਉਹ ਤੇ ਵੋਟਾਂ ਬਹੁਤ ਘੱਟ ਬਣੀਆਂ, ਸਭ ਤੋਂ ਵੱਧ ਲੁਧਿਆਣੇ 'ਚ ਬਣੀਆਂ, ਸਭ ਤੋਂ ਘੱਟ ਨਵਾਂ ਸ਼ਹਿਰ 'ਚ ਬਣੀਆਂ ਸੀ 678 ਵੋਟਾਂ ਸਿਰਫ। ਇਹ ਹਾਲਤ ਆ ਸਾਡੀ ਸਿੱਖਇਜ਼ਮ ਦੀ। ਅਸੀਂ ਬੜੇ ਵੱਡੇ ਪ੍ਰਚਾਰਕ ਬਣੇ ਹਾਂ। ਤੇ ਪੰਜਾਬ ਦੇ ਵਿੱਚ ਘੱਟੋ ਘੱਟ 1.75 ਕਰੋੜ ਸਿੱਖ ਨੇ, ਤੇ ਜੇ ਵੋਟਾਂ ਉਹਨਾਂ ਦੀ ਇੰਨੀਆਂ ਬਣੀਆਂ ਸੀ ਤੇ ਫਿਰ ਬਾਕੀ ਕਿੱਥੇ ਚਲ ਗਈਆਂ? ਫਿਰ ਇਹਨਾਂ ਇੱਕ ਛੋਟ ਦੇ ਦਿੱਤੀ, ਛੋਟ ਇਹ ਦਿੱਤੀ ਵੀ ਚਲੋ ਫੋਟੋ ਨਾ ਲਾਓ, ਤੁਸੀਂ ਵੋਟਾਂ ਬਣਾ ਦਿਓ ਸਿੰਘ ਤੇ ਕੌਰ ਵਾਲੀਆਂ। ਉਹ ਫਿਰ ਵੀ 25 ਲੱਖ ਵੋਟ ਬਣੀ। ਹੁਣ ਉਸ ਤੋਂ ਅੱਗੇ ਚਲੇ ਗਏ, ਮੁੜ ਕੇ ਇਹਨਾਂ ਕਿਹਾ ਵੀ ਜਿਹੜੀਆਂ ਵੀ ਲਿਸਟਾਂ ਕੱਢ ਲਓ ਜਿਹੜੀਆਂ ਅੱਗੇ ਵਿਧਾਨ ਸਭਾ ਦੀਆਂ, ਉਹਦੇ ਹਿਸਾਬ ਨਾਲ ਵੋਟਾਂ ਬਣਾ ਦਿਓ। ਉਹਦੇ ਹਿਸਾਬ ਨਾਲ ਹੁਣ 55 ਲੱਖ ਦੇ ਕਰੀਬ ਵੋਟਾਂ ਬਣ ਗਈਆਂ ਨੇ। ਉਸ ਚੀਜ਼ ਨੂੰ ਲੈ ਕੇ ਗਏ ਸੀ, ਕੁਝ ਲੋਕਾਂ ਦੀਆਂ ਜਿਹੜੀਆਂ ਸੀ ਵੋਟਾਂ ਉਹ ਬਣੀਆਂ ਜਿਨ੍ਹਾਂ ਦਾ ਸਿੰਘ ਤੇ ਕੌਰ ਨੇ ਲਿਖਿਆ ਤੇ ਉਹ ਵੋਟਾਂ ਕੱਟੀਆਂ ਜਾਣ।
23 ਜਨਵਰੀ ਤੱਕ ਕਿਹਾ ਸੀ ਚੋਣ ਕਮਿਸ਼ਨ ਨੇ ਵੀ ਤੁਸੀਂ ਆਪਣੇ ਇਤਰਾਜ਼ ਜਮ੍ਹਾਂ ਕਰਾ ਸਕਦੇ ਹੋ, ਉਸ ਤੋਂ ਬਾਅਦ ਨਹੀਂ। ਹੁਣ ਉਹ ਇਤਰਾਜ਼ 10 ਮਾਰਚ ਦਾ ਕਰ ਦਿੱਤਾ ਗਿਆ ਵਾ। ਇਸ ਕਰਕੇ ਕੋਸ਼ਿਸ਼ ਇਹ ਆ ਬਾਦਲ ਦਲ ਦੀ ਵੀ SGPC ਦੀ ਚੋਣ ਜਾ ਕੇ 2027 ਜਦੋਂ ਸਾਡਾ ਮੁੱਖ ਮੰਤਰੀ ਬਣ ਜਾਊਗਾ ਫੇਰ ਹੋਵੇ, ਫੇਰ ਤੇ ਘਰ ਦੀ ਗੱਡੀ ਤੇ ਗੱਡਾ ਹੋਊਗਾ। ਜਿੱਦਾਂ 21 ਪਿਛਲੀ ਵਾਰੀ ਇਹਨਾਂ 2011 ਜਿਤਾ ਲਏ ਸੀ ਮੈਂਬਰ ਆਪਣੇ ਸਰਬਸੰਮਤੀ ਨਾਲ, ਵੀ ਜਿਹੜੇ ਬਾਕੀ ਬੰਦੇ ਭਜਾ ਹੀ ਦਿੱਤੇ ਸੀ, ਡਰਾ ਹੀ ਦਿੱਤੇ ਸੀ ਲੋਕ, ਖਲੋਤਾ ਹੀ ਕੋਈ ਨਹੀਂ ਸੀਗਾ, ਤੇ ਹੁਣ 42 ਜਿਤਾ ਲੈਣਗੇ, ਕੋਈ ਫਰਕ ਨਹੀਂ ਪੈਂਦਾ। ਲੇਕਿਨ ਇਹ ਹੋਣਾ ਨਹੀਂ। ਹਾਈ ਕੋਰਟ ਦੇ ਆਦੇਸ਼ਾਂ ਤੇ ਚੋਣਾਂ ਹੋ ਰਹੀਆਂ ਨੇ। ਹਾਈ ਕੋਰਟ ਜਦੋਂ ਤਰੀਕ ਹੁੰਦੀ ਹੈ ਖਿਚਾਈ ਕਰਦਾ, ਕੇਂਦਰ ਦੀ ਵੀ ਕਰਦਾ ਤੇ ਸਟੇਟ ਦੀ ਵੀ ਕਰਦਾ ਵਾ। ਕੇਂਦਰ ਨੇ ਇਜਾਜ਼ਤ ਦੇਣੀ ਹੁੰਦੀ ਆ ਤੇ ਚੋਣਾਂ ਸਟੇਟ ਨੇ ਕਰਾਉਣੀਆਂ ਹੁੰਦੀਆਂ, ਖਰਚਾ ਵੀ ਸਟੇਟ ਨੇ ਕਰਨਾ ਹੁੰਦਾ, ਤੇ ਬਕਾਇਦਾ ਤੌਰ ਤੇ ਖਰਚੇ ਦੇ ਨਾਲ ਜਿਹੜਾ ਵਾ ਫਿਰ ਜਿਹੜੀ ਸਟੇਟ ਹੁੰਦੀ ਆ ਉਹਦੇ ਇੱਕ ਬਹਾਨਾ ਹੁੰਦਾ ਨਾ ਚੋਣਾਂ ਕਰਾਉਣ, ਸਾਡੇ ਕੋਲ ਸਿਕਿਉਰਿਟੀ ਦਾ ਪ੍ਰਬੰਧ ਨਹੀਂ ਹੈਗਾ ਜੀ। ਲੇਕਿਨ ਹਾਈ ਕੋਰਟ ਪੂਰੀ ਸਖਤ ਆ ਕਿ ਚੋਣਾਂ ਹੋਣੀਆਂ ਚਾਹੀਦੀਆਂ। ਜਿਹੜੀਆਂ ਚੋਣਾਂ ਮਈ ਜੂਨ ਚ ਹੋਣੀਆਂ ਸੀ, ਵੱਡੀ ਗੱਲ ਸਤੰਬਰ ਅਕਤੂਬਰ ਜਾ ਕੇ ਹੋ ਜਾਣਗੀਆਂ ਚੋਣਾਂ। ਉਮੀਦ ਹੈ ਵੀ ਇਸ ਸਾਲ ਦੇ ਵਿੱਚ ਜ਼ਰੂਰ ਹੋ ਜਾਣਗੀਆਂ, ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਉਣ। ਲੇਕਿਨ ਇਹਨਾਂ ਦੀ ਕੋਸ਼ਿਸ਼ ਬਾਦਲ ਦਲ ਦੀ ਇਹ ਆ ਵੀ ਇਹਨੂੰ ਜਿੰਨਾ ਲਮਕਾਇਆ ਜਾਵੇ ਓਨਾ ਫਾਇਦਾ। ਵੇਖੋ 2004 ਚੋਣਾਂ ਹੋਈਆਂ ਤਾਂ ਵੀ ਹਾਈ ਕੋਰਟ ਦੇ ਆਦੇਸ਼ਾਂ ਤੇ, 2011 ਤੋਂ ਹੀ ਤੇ ਹਾਈ ਕੋਰਟ ਦੇ ਆਦੇਸ਼ਾਂ ਤੇ, ਹਾਈ ਕੋਰਟ ਦੇ ਆਦੇਸ਼ਾਂ ਤੇ ਗਈ ਤੇ ਸ਼੍ਰੋਮਣੀ ਕਮੇਟੀ ਨਹੀਂ ਗਈ ਹਾਈ ਕੋਰਟ ਦੇ ਵਿੱਚ। 1996 ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਗਿਆ ਸੀ ਹਾਈ ਕੋਰਟ ਦੇ ਵਿੱਚ ਬਤੌਰ ਪ੍ਰਧਾਨ ਸ਼੍ਰੋਮਣੀ ਕਮੇਟੀ ਵੀ ਚੋਣਾਂ ਹੋਣੀਆਂ ਚਾਹੀਦੀਆਂ। ਲੇਕਿਨ ਇੱਥੇ ਜਿਹੜੀ ਇਹ ਸ਼੍ਰੋਮਣੀ ਕਮੇਟੀ ਨਹੀਂ ਗਈ। ਇੱਥੇ ਜਿਹੜੀ ਸ਼੍ਰੋਮਣੀ ਕਮੇਟੀ ਮੌਜੂਦਾ ਉਹ ਕਹਿੰਦੀ ਵੀ ਤਾਂ ਹੋਰ ਸਮਾਂ ਲੰਘ ਜਾਵੇ। ਇੱਥੇ ਤੇ ਬਲਦੇਵ ਸਿੰਘ ਸਿਰਸੇ ਵਾਲੇ ਹਾਈ ਕੋਰਟ ਗਏ, ਸਰਸੇ ਵਰਗੇ ਗਏ ਨੇ ਜਿਹੜੇ SGPC ਦੀਆਂ ਚੋਣਾਂ ਦੇ ਹੱਕ ਦੇ ਵਿੱਚ ਨੇ ਜੀ। ਜੀ
ਜੀ ਪੱਟੀ ਸਾਹਿਬ, ਇੱਕ ਬੜਾ ਸ਼ਸ਼ੋਪੰਜਿਆ ਬਣਿਆ ਹੋਇਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਨੇ 26 ਜਨਵਰੀ ਵਾਲੇ ਦਿਨ ਝੰਡਾ ਕਿੱਥੇ ਲਹਿਰਾਉਣਾ? ਫਰੀਦਕੋਟ ਚ ਲਹਿਰਾਉਣਾ, ਮੋਹਾਲੀ ਚ, ਪਟਿਆਲੇ ਚ ਜਾਂ ਫਿਰ ਆਪਣੇ ਜੱਦੀ ਜ਼ਿਲ੍ਹੇ ਸੰਗਰੂਰ ਦੇ ਵਿੱਚ। ਇਹਨੂੰ ਲੈ ਕੇ ਸਥਿਤੀ ਜਿਹੜੀ ਆ ਉਹ ਭੰਬਲ ਭੂਸੇ ਵਾਲੀ ਬਣੀ ਹੋਈ ਆ। ਹਾਲਾਂਕਿ ਹੁਣ ਡੀਜੀਪੀ ਸਾਹਿਬ ਦਾ ਬਿਆਨ ਵੀ ਆ ਗਿਆ, ਪਰ ਵਿਚਲੀ ਗੱਲ ਕੀ ਹੈ ਵੀ ਜਗ੍ਹਾ ਬਦਲੀ ਕਿਉਂ ਗਈ?
ਪਹਿਲੀ ਗੱਲ ਤੇ ਮੈਂ ਕਹਿ ਦਿਆਂ ਵੀ ਸਿੱਖਸ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਜਿਹੜੇ ਆ ਉਹ ਇੰਟਰਨੈਸ਼ਨਲ ਏਜੰਸੀਆਂ ਦੀਆਂ ਉਂਗਲਾਂ ਤੇ ਖੇਡ ਰਹੇ ਨੇ। ਇੰਨੀ ਪਾਵਰ ਦੇ ਮਾਲਕ ਨਹੀਂ ਜੀ ਜਿੰਨੀ ਉਹ ਵਰਤੀ ਰਹੇ ਨੇ। ਡੋਨਾਲਡ ਟਰੰਪ ਦੀ ਜਿਹੜੀ ਸਹੁੰ ਚੁੱਕ ਸਮਾਗਮ ਸੀ ਉੱਥੇ ਪੰਨੂ ਨੇ ਕਿਹਨੇ ਇਨਵਾਈਟ ਕੀਤਾ, ਉਹ ਕਿਵੇਂ ਪੁੱਜਿਆ ਉੱਥੇ, ਦੱਸ ਸਕਦੇ ਨੇ? ਹੁਣ ਇਹ ਸੀ ਪਰ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਇਹ ਗੱਲ ਹੋਈ ਸੀ ਵੀ ਇਹ ਫਰੀਦਕੋਟ ਜਾ ਕੇ ਝੰਡਾ ਲਹਿਰਾਉਣਗੇ, ਕਿਉਂ ਲਹਿਰਾਉਣਗੇ? ਉੱਥੇ ਸੰਸਦ ਮੈਂਬਰ ਸਰਬਜੀਤ ਸਿੰਘ ਜਿਹੜਾ ਵਾ ਆਜ਼ਾਦ ਉਮੀਦਵਾਰ, ਇਹਨਾਂ ਦਾ ਉਮੀਦਵਾਰ ਉੱਥੇ ਬੜੀ ਬੁਰੀ ਤਰ੍ਹਾਂ ਹਾਰਿਆ ਸੀ।
ਲੇਕਿਨ ਬੀਤੇ ਕੱਲ ਕੀ ਹੁੰਦਾ ਵਾ, ਬੁੱਧਵਾਰ ਰਾਤ ਨੂੰ ਉੱਥੇ ਇੱਕ ਪੁਲ ਦੇ ਉੱਤੇ ਝੰਡੇ ਵੀ ਲੱਗ ਜਾਂਦੇ ਨੇ ਖਾਲਿਸਤਾਨ ਦੇ, ਤੇ ਨਾਲ ਉੱਥੇ ਨਾਅਰੇ ਵੀ, ਸਲੋਗਨ ਵੀ ਲਿਖੇ ਜਾਂਦੇ ਨੇ ਪੁਲ ਦੇ ਉੱਤੇ। ਅਗਲੇ ਦਿਨ ਪੁਲਿਸ ਆਉਂਦੀ ਆ, ਚਲੋ ਝੰਡੇ ਵੀ ਲਾਹ ਦਿੰਦੀ ਆ ਤੇ ਸਲੋਗਨ ਵੀ ਜਿਹੜੇ ਉਹ ਮਿਟਾ ਦਿੰਦੀ ਆ। ਲੇਕਿਨ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੀਗਾ ਉੱਥੋਂ ਦਾ ਪ੍ਰੋਗਰਾਮ ਸ਼ਿਫਟ ਕਰ ਦਿੱਤਾ ਜਾਂਦਾ। ਕੋਈ ਪਟਿਆਲੇ ਕਹਿੰਦਾ, ਕੋਈ ਮੋਹਾਲੀ ਕਹਿੰਦਾ, ਕਿਤੇ ਪਟਿਆਲੇ ਲਿਖਿਆ ਹੁੰਦਾ, ਕਿਤੇ ਮੋਹਾਲੀ ਹੁੰਦਾ। ਮੇਰੇ ਖਿਆਲ ਸ਼ਾਇਦ ਪਟਿਆਲੇ ਕਰਨਗੇ ਆਪਣਾ। ਜੇ ਇੱਥੋਂ ਪਟਿਆਲੇ ਸ਼ਿਫਟ ਕਰ ਦਿੱਤਾ ਤੇ ਇਹਦਾ ਮਤਲਬ ਆ ਵੀ ਮੁੱਖ ਮੰਤਰੀ ਨੂੰ ਥ੍ਰੈਟ ਆ। ਖਾਲਿਸਤਾਨੀ ਦਾ ਲੈ ਲਓ, ਅੱਤਵਾਦੀ ਦਾ ਲੈ ਲਓ, ਵੱਖਵਾਦੀ ਦਾ ਲੈ ਲਓ, ਗੈਂਗਸਟਰ ਦਾ ਲੈ ਲਓ। ਅੱਜ ਦੀ ਗੱਲ ਨਹੀਂ, ਖਾਲਿਸਤਾਨ ਦੀ ਮੂਵਮੈਂਟ ਜਦੋਂ ਸਿਖਰ ਤੇ ਸੀ ਉਦੋਂ ਵੀ ਸਮਗਲਰ ਤੇ ਖਾਲਿਸਤਾਨ ਦਾ ਜਿਹੜਾ ਇੱਕ ਨੈਟਵਰਕ ਬਣ ਗਿਆ ਸੀ, ਉਹਨਾਂ ਦੀ ਆੜ ਹੇਠ ਸਮਗਲਿੰਗ ਵੀ ਵੱਡੇ ਪੱਧਰ ਤੇ ਹੁੰਦੀ ਸੀ। ਹੁਣ ਮੁੱਖ ਮੰਤਰੀ ਸਾਹਿਬ ਉੱਥੋਂ ਕਿਉਂ ਭੱਜੇ ਨੇ ਇਹ ਤੇ ਉਹ ਜਾਣਦੇ ਨੇ, ਲੇਕਿਨ ਚਰਚਾ ਇਹ ਆ ਵੀ ਖਾਲਿਸਤਾਨ ਦੀ ਜਿਹੜੀ ਧਮਕੀ ਕਰਕੇ ਭੱਜੇ ਨੇ ਉੱਥੋਂ। ਸਿੱਖ ਫਾਰ ਜਸਟਿਸ ਨੇ ਜ਼ਿੰਮੇਵਾਰੀ ਵੀ ਲੈ ਲਈ ਗੁਰਪਤਵੰਤ ਸਿੰਘ ਪੰਨੂ ਨੇ ਕਿ ਇਹ ਸਲੋਗਨ ਤੇ ਅਸੀਂ ਲਿਖਾਏ ਸੀਗੇ, ਝੰਡੇ ਤੇ ਅਸੀਂ ਲਵਾਏ ਸੀਗੇ। ਅੱਜ ਦੀ ਡੇਟ ਦੇ ਵਿੱਚ ਗੁਰਪਤਵੰਤ ਸਿੰਘ ਦੀ ਪੰਨੂ ਦੀ ਕਰਤੂਤ ਕਰਕੇ ਘੱਟੋ ਘੱਟ 200 ਤੋਂ ਲੈ ਕੇ 250 ਨੌਜਵਾਨ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਬੈਠੇ ਨੇ। ਕਿਹਾ ਇਹ ਜਾਂਦਾ ਤੁਹਾਨੂੰ ਅਮਰੀਕਾ ਲੈ ਜਾਵਾਂਗੇ, ਤੁਹਾਨੂੰ ਇੰਨੇ ਪੈਸੇ ਦੇ ਦਾਂਗੇ। ਲਾਲਚ ਆ ਕੇ ਨੌਜਵਾਨ ਜ਼ਰੂਰ ਗੁੰਮਰਾਹ ਹੋ ਜਾਂਦੇ ਨੇ, ਲੇਕਿਨ ਹੁੰਦਾ ਹੁੰਦਾ ਕੱਖ ਨਹੀਂ। ਹੁਣ ਗੁਰਪਤਵੰਤ ਪੰਨੂ ਨੇ ਜ਼ਿੰਮੇਵਾਰੀ ਲੈ ਲਈ ਤੇ ਫਿਰ ਪ੍ਰਸ਼ਾਸਨ ਨੇ ਸੋਚਿਆ ਵੀ ਮੁੱਖ ਮੰਤਰੀ ਸਾਹਿਬ ਦੀ ਚੇਂਜ ਕਰ ਦਿਓ। ਲੇਕਿਨ ਉੱਥੋਂ ਦੇ ਡੀਸੀ ਕੀ ਕਹਿੰਦੇ ਆ ਵੀ ਝੰਡੇ ਬੁੱਧਵਾਰ ਰਾਤ ਨੂੰ ਲੱਗਦੇ, ਲੇਕਿਨ ਬੁੱਧਵਾਰ ਸ਼ਾਮ ਤੱਕ ਉਹਨਾਂ ਦਾ ਪ੍ਰੋਗਰਾਮ ਚੇਂਜ ਹੋ ਗਿਆ ਸੀ। ਫਿਰ ਕਿਉਂ ਚੇਂਜ ਹੋਇਆ ਸੀਗਾ? ਲੇਕਿਨ ਸਰਬਜੀਤ ਸਿੰਘ ਖਾਲਸਾ ਵਾ, ਉਹਨੇ ਇਹਦੀ ਨਿਖੇਧੀ ਕੀਤੀ ਇਸ ਹਰਕਤ ਦੀ ਵੀ ਇਹ ਹਰਕਤ ਗਲਤ ਆ। ਇਹ ਹਰਕਤ ਜਿਹੜੀ ਆ ਜ਼ਿੰਮੇਵਾਰੀ ਲੈਣ ਵਾਲੇ ਉਹ ਵੀ ਗਲਤ ਨੇ, ਜਿਹੜੇ ਝੰਡੇ ਲਾਉਣ ਵਾਲੇ ਉਹ ਵੀ ਗਲਤ ਨੇ, ਸਲੋਗਨ ਲਿਖਣ ਵਾਲੇ ਵੀ ਗਲਤ ਨੇ। ਕਿ ਉਹ ਸ਼ੁਰੂ ਤੋਂ ਹੀ ਇਹਨਾਂ ਗੱਲਾਂ ਦੇ ਖਿਲਾਫ ਰਿਹਾ ਵਾ ਸਰਬਜੀਤ। ਉਹਨੇ ਜੇ ਗਲਤ ਕਹਿ ਦਿੱਤਾ, ਹਰਕਤ ਕਹਿ ਦਿੱਤਾ, ਨਹੀਂ ਤੇ ਜੇ ਕਿਤੇ ਉਹ ਗੱਲ ਨਾ ਕਹਿੰਦਾ ਤੇ ਫਿਰ ਉਂਗਲ ਉਸ ਪਾਸੇ ਵੀ ਉੱਡਣੀ ਸੀ ਵੀ ਇਹ ਖਾਲਿਸਤਾਨੀ ਮੂਵਮੈਂਟ ਦੇ ਨਾਲ ਆ। ਇਸ ਕਰਕੇ ਮੁੱਖ ਮੰਤਰੀ ਸਾਹਿਬ ਬਾਰੇ ਹੁਣ ਪਟਿਆਲੇ ਦੇ ਜਾਂ ਮੋਹਾਲੀ ਝੰਡਾ ਲਾਉਣਗੇ, ਲੇਕਿਨ ਫਰੀਦਕੋਟ ਦੇ ਵਿੱਚੋਂ ਉਹਨਾਂ ਨੂੰ ਸ਼ਿਫਟ ਕਰਨਾ ਇਹ ਚਰਚਾ ਦਾ ਵਿਸ਼ਾ ਜ਼ਰੂਰ ਆ। ਏਜੰਸੀਆਂ ਦੇ ਵਿੱਚ ਵੀ ਆ, ਲੋਕਾਂ ਦੇ ਵਿੱਚ ਵੀ ਆ ਤੇ ਅਖਬਾਰਾਂ 'ਚ ਵੀ।
ਲੇਕਿਨ ਗੁਰਪਤਵੰਤ ਸਿੰਘ ਪੰਨੂ ਨੇ ਹਰ ਘਟਨਾ ਦੀ ਜ਼ਿੰਮੇਵਾਰੀ ਲੈਣੀ ਹੁੰਦੀ, ਭਾਵੇਂ ਉਹਨੇ ਕੀਤੀ ਕਿ ਨਹੀਂ ਕੀਤੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਲੇਕਿਨ ਇਹ ਪੰਜਾਬ ਨੂੰ ਬਰਬਾਦ ਕਰਨ ਦੇ ਮਨਸੂਬੇ ਬਣਾਏ ਜਾ ਰਹੇ ਨੇ। ਪੰਜਾਬ ਦੇ ਸਦੀਆਂ ਤੋਂ ਬਰਬਾਦ ਹੁੰਦਾ ਆ, ਲੇਕਿਨ ਹੁਣ ਜਿਸ ਤਰੀਕੇ ਨਾਲ ਬਰਬਾਦ ਕੀਤਾ ਜਾ ਰਿਹਾ ਇਹਨਾਂ ਨੂੰ, ਵੇਖੋ ਇੱਥੇ ਪਹਿਲੀ ਗੱਲ ਤੇ ਗੈਂਗਸਟਰਾਂ ਦਾ ਆਤੰਕ।
ਭੱਟੀ ਸਾਹਿਬ, ਮੇਰੇ ਧਿਆਨ 'ਚ ਆ ਵੀ ਗੁਰਪਤਵੰਤ ਸਿੰਘ ਪੰਨੂ ਨੂੰ ਲੈ ਕੇ ਭਾਰਤ ਸਰਕਾਰ ਨੇ ਇੱਕ ਜਿਹੜਾ ਉਹ ਆਰਡਰ ਵੀ ਪਾਸ ਕੀਤਾ ਸੀ ਵੀ ਇਹਨਾਂ ਦੀਆਂ ਖਬਰਾਂ, ਵੀਡੀਓ ਪ੍ਰਸਾਰਿਤ ਨਾ ਕੀਤੇ ਜਾਣ।
ਹੋ ਰਹੀਆਂ ਨੇ ਜੀ, ਹੋ ਰਹੀਆਂ ਨੇ, ਹੋ ਰਹੀਆਂ। ਇੱਥੇ ਵੇਖੋ ਜੀ, ਪਹਿਲੀ ਗੱਲ ਤੇ ਗੈਂਗਸਟਰਾਂ ਦਾ ਆਤੰਕ, ਖਾਲਿਸਤਾਨ ਜਿੰਦਾਬਾਦ ਫੋਰਸ ਦਾ ਆਤੰਕ, ਚਾਈਨੀ ਡੋਰ ਦਾ ਆਤੰਕ ਤੇ ਫਿਰ ਅਵਾਰਾ ਕੁੱਤਿਆਂ ਦਾ ਆਤੰਕ। ਆਤੰਕ ਹੀ ਆਤੰਕ ਆ, ਡਿਵੈਲਪਮੈਂਟ ਕੋਈ ਦਿਖਾਈ ਨਹੀਂ ਦਿੰਦੀ। ਇਹਦੇ ਬਾਰੇ ਸਰਕਾਰ ਨੂੰ ਜ਼ਰੂਰ ਕੋਈ ਨਾ ਕੋਈ ਕੋਸ਼ਿਸ਼ ਕਰਨੀ ਚਾਹੀਦੀ। ਸਰਕਾਰਾਂ ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਹੁੰਦੀਆਂ ਵਾ, ਆਪ ਮੌਕਾ ਪ੍ਰਸਤ ਹੋ ਕੇ ਤੇ ਭੱਜਣ ਵਾਲੀਆਂ ਨਹੀਂ ਹੁੰਦੀਆਂ ਜੀ।
ਜੀ ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ ਤੇ ਸਾਡੇ ਜਿਹੜੇ ਦਰਸ਼ਕ ਹੈ, ਵਨ ਇੰਡੀਆ ਦੇ ਜਿਹੜੇ ਸਬਸਕ੍ਰਾਈਬਰ ਹੈ, ਉਹ ਇਸ ਨੂੰ ਬੇਹੱਦ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।